ਬਜ਼ੁਰਗ ਸਾਹਿਬਾਨ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਜਿਹੜੇ ਵੀ ਇੱਥੇ ਇਸ ਪੰਡਾਲ ਦੇ ਵਿੱਚ ਖੜੇ ਹੋ, ਬੈਠੇ ਹੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਸਾਰੇ ਹੀ ਭਾਈਆਂ ਨੂੰ। ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਅੱਜ ਸੱਤ ਜਨਵਰੀ ਆ। ਜਿਹੜੇ ਕਿਸਾਨ ਆਗੂ ਸਾਡੇ ਲਈ ਕੁਰਬਾਨੀਆਂ ਦੇ ਕੇ, ਜਿਹੜੇ ਸਾਨੂੰ ਆਉਣ ਵਾਲੇ ਸਮੇਂ ਦਾ ਰਸਤਾ ਦਿਖਾ ਗਏ ਵੀ ਕਿਸ ਤਰ੍ਹਾਂ ਅਸੀਂ ਜ਼ਮੀਨਾਂ ਲਈ ਸੰਘਰਸ਼ ਕਰਨਾ ਹੈ ਤੇ ਕਿਉਂ ਜ਼ਮੀਨਾਂ ਜਿਹੜੀਆਂ ਬਚਾਉਣੀਆਂ ਜ਼ਰੂਰੀ ਨੇਗੀਆਂ, ਅਸੀਂ ਉਹਨਾਂ ਦੀ ਸ਼ਹਾਦਤ ਤੇ ਇਕੱਠੇ ਹੋਏ ਹਾਂ। ਅਸੀਂ ਸਾਰੇ ਹੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਪਰ ਨੌਜਵਾਨਾਂ ਨੂੰ, ਲੋਕਾਂ ਨੂੰ, ਮਾਵਾਂ ਭੈਣਾਂ ਨੂੰ ਇਹੀ ਬੇਨਤੀ ਹੈ ਵੀ ਇਹਨਾਂ ਸ਼ਹੀਦਾਂ ਦੇ ਜਿਹੜੇ ਪਾਏ ਹੋਏ ਪੂਰਨੇ ਤੇ ਚੱਲਣ ਦੀ ਜ਼ਰੂਰਤ ਹੈ। ਅਸੀਂ ਪੂਰੇ ਦੇਸ਼ ਦੇ ਵਿੱਚ ਵੀ ਅੱਜ ਤੇ ਕੱਲ੍ਹ ਤੇ ਪਰਸੋਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਨੇ ਜ਼ੁਲਮ ਦੇ ਲਈ ਆਪਣੇ ਬੱਚੇ ਸ਼ਹੀਦ ਕਰਵਾਏ, ਸਾਰਾ ਸਰਬਾਂਸ ਇਸ ਰਾਸ਼ਟਰ, ਇਸ ਭਾਰਤ ਦੇ ਉੱਤੋਂ ਕੁਰਬਾਨ ਕਰਤਾ। ਅਸੀਂ ਉਹਨਾਂ ਦਾ ਵੀ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਪਰ ਜ਼ਰੂਰਤ ਇਹੀ ਹੈ ਕਿ ਜੋ ਗੁਰੂਆਂ ਨੇ, ਸ਼ਹੀਦਾਂ ਨੇ ਪੂਰਨੇ ਪਾਏ, ਉਹਦੇ ਤੇ ਸਾਨੂੰ ਚੱਲਣ ਦੀ ਜ਼ਰੂਰਤ ਹੈ। ਕਿਉਂਕਿ ਮੈਂ ਅਕਸਰ ਹੀ ਜਦੋਂ ਇਹ ਫੈਕਟਰੀ ਦੀ ਜਿਹੜੀ ਲੜਾਈ ਸ਼ੁਰੂ ਹੋਈ, ਆ ਨੌਜਵਾਨ ਮਹਿੰਗਾ ਸਿੱਧੂ ਦਾ, ਇੱਥੋਂ ਕਈ ਕਾਫੀ ਸਾਰੇ ਲੋਕ ਮੇਰੇ ਕੋਲੇ ਘਰੇ ਗਏ। ਮੈਂ ਹਰ ਬੁੱਧਵਾਰ ਨੂੰ ਆਪਣੇ ਘਰੇ ਬਹਿਣਾ ਹੁੰਦਾ। ਉਦੋਂ ਵੀ ਜਿਹੜੀਆਂ ਇਹੀ ਗੱਲਾਂ ਹੋਈਆਂ ਕਿ ਆਪਾਂ ਨੂੰ ਜਿਹੜਾ ਸੰਘਰਸ਼ ਲੜਨਾ ਪੈਣਾ, ਮੀਡੀਆ ਦੇ ਵਿੱਚ ਅੱਗੇ ਗੱਲ ਲੈ ਕੇ ਆਉਣੀ ਪੈਣੀ ਹੈ, ਲੋਕ ਲਹਿਰ ਬਣਾਉਣੀ ਪੈਣੀ ਹੈ। ਜਦੋਂ ਅਸੀਂ ਇੱਥੇ ਪਹਿਲੇ ਦਿਨ ਆਏ, ਸਾਡੇ ਨਾਲ ਸਾਡੇ ਪ੍ਰਧਾਨ ਜੀ ਕਾਕਾ ਕੋਟਲਾ ਜੀ ਬੈਠੇ ਨੇ, ਜਦੋਂ ਇੱਥੇ ਅਸੀਂ ਇਹ ਸੰਘਰਸ਼ ਸ਼ੁਰੂ ਕਰਿਆ ਸੀਗਾ, ਇਸ ਤੋਂ ਬਾਅਦ ਜਿਹੜੀ ਲਹਿਰ ਬਣੀ, ਪਰ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਵਾਰ-ਵਾਰ ਇੱਕੋ ਹੀ ਗੱਲ ਕਹਿੰਦਾ ਰਿਹਾ ਕਿ ਪੰਜਾਬ ਦੇ ਕਿਸਾਨ ਆ ਰਹੇ ਨੇ, ਪੰਜਾਬ ਦੇ ਨੌਜਵਾਨ ਇੱਥੇ ਆ ਰਹੇ ਨੇ, ਇੱਥੋਂ ਦੇ ਲੋਕ ਚਾਹੁੰਦੇ ਨੇਗੇ ਕਿ ਫੈਕਟਰੀ ਲੱਗਣੀ ਚਾਹੀਦੀ ਆ। ਪਰ ਸਾਨੂੰ ਪਤਾ ਕਿ ਸਾਰੇ ਲੋਕਾਂ ਦੀ ਸਮੱਸਿਆ ਇੱਕ ਹੈ, ਅਸੀਂ ਲੋਕ ਇਕੱਠੇ ਹਾਂ। ਜਦੋਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਦਿਨ ਦੇ ਵਿੱਚ ਨੌ ਪਰਚੇ ਮੇਰੇ ਉੱਪਰ ਪਾਏ, ਤਾਂ ਸਭ ਤੋਂ ਵੱਧ ਲੋਕ ਇੱਥੋਂ ਇਕੱਠੇ ਹੋ ਕੇ ਗਏ, ਇੱਥੋਂ ਇਕੱਠੇ ਹੋ ਕੇ ਗਏ। ਜਦੋਂ ਸਾਡੀਆਂ ਲੜਾਈਆਂ ਇੱਕ ਨੇਗੀਆਂ, ਸਾਡੀਆਂ ਮੰਗਾਂ ਇੱਕ ਨੇਗੀਆਂ, ਤਾਂ ਫਿਰ ਪੰਜਾਬ ਤੇ ਰਾਜਸਥਾਨ ਵੱਖ ਕਿਵੇਂ ਹੋ ਸਕਦਾ ਹੈ? ਅਸੀਂ ਸਾਰੇ ਸੰਘਰਸ਼ੀ ਲੋਕ ਇੱਕ ਥਾਂ ਤੇ ਇਕੱਠੇ ਹੁੰਦੇ ਆ, ਤਾਂ ਫਿਰ ਜਿਹੜਾ ਪ੍ਰਸ਼ਾਸਨ ਆ, ਵਾਰ-ਵਾਰ ਰਾਜਸਥਾਨ ਦਾ ਪ੍ਰਸ਼ਾਸਨ ਇੱਕੋ ਹੀ ਗੱਲ ਕਰਦਾ ਕਿ ਪੰਜਾਬ ਦੇ ਲੋਕ ਆ ਰਹੇ ਨੇ, ਕਿਉਂਕਿ ਇਹ ਚਾਹੁੰਦੇ ਨੇਗੇ ਕਿ ਅਸੀਂ ਵੱਖ-ਵੱਖ, ਅਸੀਂ ਅਲੱਗ-ਅਲੱਗ ਇਹਨਾਂ ਨੂੰ ਕਰੀਏ। ਪਰ ਅਸੀਂ ਇਕੱਠੇ ਹਾਂ। ਅਸੀਂ ਪਿਛਲੇ ਦਿਨਾਂ ਦੇ ਵਿੱਚ ਸਬੂਤ ਦੇਤਾ ਕਿ ਫੈਕਟਰੀ ਕਿਸੇ ਹਾਲਾਤਾਂ ਦੇ ਵਿੱਚ ਨਹੀਂ ਲੱਗਣ ਦਿੱਤੀ ਜਾਊਗੀ। ਕਿਉਂਕਿ ਕੀ ਹੋਇਆ, ਜਦੋਂ ਅਸੀਂ ਪੰਜਾਬ ਦੇ ਵਿੱਚ ਸਰਹੱਦੀ ਪਿੰਡਾਂ ਦੇ ਵਿੱਚ ਵੀ ਪ੍ਰਚਾਰ ਕਰ ਰਹੇ ਸੀਗੇ, ਤਾਂ ਸਾਨੂੰ ਇੱਕ ਦਿਨ ਪਹਿਲਾਂ ਹੀ ਮੈਨੂੰ ਪ੍ਰਸ਼ਾਸਨ ਚੱਕ ਕੇ ਲੈ ਗਿਆ। ਮੈਂ ਸੋਚਿਆ ਵੀ ਮੈਨੂੰ ਕਿਉਂ ਚੱਕ ਕੇ ਲੈ ਗਏ? ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਜਿਹੜੀ ਇਹ ਫੈਕਟਰੀ ਲੱਗ ਰਹੀ ਹੈ, ਇਹਦੇ ਵਿੱਚ ਪੰਜਾਬ ਦੇ ਲੀਡਰਾਂ ਦੇ ਤੇ ਵੱਡੇ ਕਾਰਪੋਰੇਟ ਘਰਾਣਿਆਂ ਦਾ ਇਸ ਇਸ ਫੈਕਟਰੀ ਦੇ ਵਿੱਚ ਹਿੱਸਾ ਹੈ। ਇਸ ਕਰਕੇ ਭਰਾਵੋ, ਮੇਰੇ ਵੀਰੋ, ਇਹ ਫੈਕਟਰੀ ਦਾ ਇੱਕ ਵਾਰ ਤਾਂ ਆਪਾਂ ਜਿਹੜਾ ਕਿ ਮੂੰਹ ਤੋੜਵਾਂ ਜਵਾਬ ਦੇਤਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਦੁਬਾਰਾ ਫਿਰ ਜਿਵੇਂ ਕਿ ਇਹਨਾਂ ਦੇ ਸਰਕਾਰਾਂ ਦੀਆਂ ਚਾਲਾਂ ਹੋ ਗਈਆਂ ਨੇ ਵੀ ਲੋਕ ਦੇਖੋ ਅਹ ਸੰਘਰਸ਼ ਲੜਨ ਨੂੰ ਤਿਆਰ ਨੇ ਤਾਂ ਲੋਕ ਪਿੱਛੇ ਹਟ ਗਏ। ਇਸ ਕਰਕੇ ਆਪਾਂ ਨੇ ਡਟ ਕੇ ਇਹਦਾ ਮੂੰਹ ਤੋੜਵਾਂ ਜਵਾਬ ਦੇਣਾ ਹੈ। ਜਿਵੇਂ ਕਿ ਨੀਚੇ ਗੱਲ ਕਰ ਰਹੇ ਸੀਗੇ ਸਾਰੀਆਂ ਹੀ ਜਥੇਬੰਦੀਆਂ ਕਿ ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜੇ ਵੱਡੇ ਪ੍ਰੋਗਰਾਮ ਦੇ ਕੇ ਪੂਰਨ ਤੌਰ ਤੇ ਸਰਕਾਰ ਤੋਂ ਲਿਖਤੀ ਤੌਰ ਤੇ ਸਰਕਾਰ ਤੋਂ ਇੱਕ ਨੋਟੀਫਿਕੇਸ਼ਨ ਜਾਰੀ ਕਰੇ, ਇੱਕ ਮੰਗ ਪੱਤਰ ਜਿਹੜਾ ਜਾਰੀ ਕਰੇ ਕਿ ਇਹ ਬਿਲਕੁਲ ਜਿਹੜੀ ਫੈਕਟਰੀ ਸੀ ਬਿਲਕੁਲ ਹੁਣ ਇੱਥੇ ਨਹੀਂ ਲੱਗੂਗੀ, ਕਿਉਂਕਿ ਹਜੇ ਤਾਂ ਆਪਾਂ ਇਹ ਗੱਲ ਸਮਝੀਏ ਕਿ ਇਹਨਾਂ ਟੈਂਕੀ ਦੇ ਵਿੱਚ ਪਾ ਕੇ ਇਹਨਾਂ ਨੇ ਬੰਦ ਕਰਿਆ, ਪਰ ਇਹਨੂੰ ਪੱਕਾ ਲੌਕ ਲਾਉਣਾ ਬੜਾ ਜ਼ਰੂਰੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਨਾ ਫਿਰ ਕਿਤੇ ਨਿਕਲ ਕੇ ਅੱਗੇ ਆ ਜਾਣ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਪਿਛਲੇ ਦਿਨਾਂ ਦੇ ਵਿੱਚ ਸਾਡੇ ਨੌਜਵਾਨਾਂ ਉੱਪਰ ਪਰਚੇ ਪਾਏ, ਮੇਰੇ ਭਰਾ ਦੇ ਉੱਪਰ ਇਹਨਾਂ ਨੇ ਇਸੇ ਤੁਹਾਡੇ ਕਰਕੇ ਤੇ ਇਸ ਫੈਕਟਰੀ ਕਰਕੇ ਸਾਡੇ ਨੌਜਵਾਨਾਂ ਉੱਪਰ ਪਰਚੇ ਪਾਏ। ਪਰਚੇ ਤੋਂ ਨਾ ਅਸੀਂ ਡਰਨ ਵਾਲੇ, ਨਾ ਘਬਰਾਉਣ ਵਾਲੇ ਹਾਂ। ਮੇਰਾ ਨੌਜਵਾਨ ਸਾਥੀ ਆ ਮਹਿੰਗਾ ਸਿੰਘ ਸਿੱਧੂ। ਅਸੀਂ ਪੰਜਾਬ ਦੇ ਵਿੱਚ ਇੱਕ ਸੰਘਰਸ਼ ਸ਼ੁਰੂ ਕਰਿਆ ਸੀਗਾ, ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਵੱਡਾ ਮਾਫੀਆ ਹੈ। ਅੱਜ ਹਨੂੰਮਾਨਗੜ੍ਹ ਦੇ ਵਿੱਚ, ਅੱਜ ਰਾਜਸਥਾਨ ਦੇ ਵਿੱਚ ਆ ਕੇ ਵੀ ਉਹ ਜਿਹੜੀ ਬਿਮਾਰੀ ਹੈ ਜਿਹੜੀ ਪੰਜਾਬ ਤੋਂ ਚੱਲੀ ਹੋਈ, ਆਹ ਜੱਟ ਮਾਫੀਆ ਇੱਥੇ ਆ ਕੇ ਬਹਿ ਗਏ। ਤਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਅਸੀਂ ਉਹ ਸੰਘਰਸ਼ ਕਰਿਆ ਸੀਗਾ ਤਾਂ ਨੌਜਵਾਨ ਆਗੂ ਤੁਹਾਡਾ ਮਹਿੰਗਾ ਸਿੰਘ ਸਿੱਧੂ, ਉਹਨੇ ਚੰਡੀਗੜ੍ਹ ਦੇ ਵਿੱਚ ਦੋ ਮਹੀਨੇ ਜੇਲ੍ਹ ਕੱਟੀ। ਤਾਂ ਹੁਣ ਫਿਰ ਜਿਹੜੇ ਸਾਡੇ ਨੌਜਵਾਨ ਸਾਥੀ ਮਹਿੰਗਾ ਸਿੱਧੂ, ਬਾਈ ਮਨਦੀਪ ਦੇ ਸਾਰੇ ਜੇਲ੍ਹ ਕੱਟ ਕੇ ਆਏ ਨੇਗੇ। ਇਸ।